ਤੇ ਜਿਵੇਂ ਪਾਣੀ ਸਮੁੰਦਰ ਤੇ ਸਮੁੰਦਰ ਦੀ ਲਹਿਰਾਂ 'ਚ ਫਰਕ ਏ, ਜਲ ਤਰੰਗ 'ਚ ਫਰਕ ਏ, ਇੰਨਾ ਹੀ ਹੈ ਬਸ। ਹੈ ਵਿੱਚ ਹੀ ਹੈ, ਬਾਹਰ ਨਹੀਂ ਹੈ, ਬਸ ਦਿਖਾਈ ਦੇ ਰਿਹਾ ਹੈ। ਸੋਨਾ ਹੀ ਹੈ, ਪਰ ਸੋਨੇ ਦੇ ਗਹਿਣੇ ਆ, ਹੈ ਤੂੰ ਹੀ ਹੈ, ਕੋਈ ਦੂਜਾ ਨਹੀਂ ਹੈ। ਕਿਆ ਕਮਾਲ ਦੀ ਬਾਤ ਹੈ ਸਤਿਗੁਰੂ ਦੀ, ਉਸ ਪਿਆਰੇ ਦੀ। ਇੱਕ ਵਾਰ ਜਦੋਂ ਭਗਤ ਰਵਿਦਾਸ ਕੋ ਬੈਠੇ ਤੇ ਇੱਕ ਬੜੀ ਪਿਆਰੇ ਬੋਲ ਸੀ ਉਹਨਾਂ ਦੇ, ਕਹਿੰਦੇ, ਜੋ ਹਮ ਬਾਂਧੇ ਮੋਹ ਫਾਂਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਭਗਤ ਰਵਿਦਾਸ ਨੂੰ ਜਿੰਨੇ ਪਰਮਾਤਮਾ ਨਾਲ ਰੰਗ ਮਾਣਦੇ ਨਹੀਂ ਦੇਖਿਆ, ਸੱਚ ਜਾਣਿਓ ਉਹਨੇ ਕਦੀ ਭਗਤ ਰਵਿਦਾਸ ਨੂੰ ਜਾਣਿਆ ਹੀ ਨਹੀਂ। ਉਹਨੂੰ ਕੀ ਪਤਾ ਕੌਣ ਹੈ ਭਗਤ ਰਵਿਦਾਸ? ਲੱਖ ਰੌਲਾ ਪਾਈ ਜਾਵੇ, ਉਹਨੂੰ ਕੀ ਪਤਾ। ਜਿੰਨੇ ਦੇਖੇ ਉਸ ਪਿਆਰੇ ਨੂੰ, ਉਸ ਪਿਆਰੇ ਦੇ ਰੰਗ 'ਚ ਵਿਚਰਦੇ ਨਹੀਂ ਵੇਖਿਆ, ਉਸ ਪਿਆਰੇ ਦੇ ਰੰਗਾਂ ਨੂੰ ਮਾਣਦੇ ਨਹੀਂ ਦੇਖਿਆ, ਕੀ ਵੇਖਿਆ ਉਹਨੇ ਭਗਤ ਰਵਿਦਾਸ ਦਾ? ਕਹਿੰਦੇ, ਜੋ ਹਮ ਬਾਂਧੇ ਮੋਹ ਫਾਂਸ, ਕਿ ਹੇ ਪਿਆਰੇ ਪਰਮਾਤਮਾ, ਹੇ ਵਾਹਿਗੁਰੂ ਜੀਓ, ਤੂੰ ਤੇ ਮੈਨੂੰ ਬੱਧਾ ਹੀ ਨਾ ਆ ਮੋਹ ਦਿਆਂ ਫਾਂਸਾਂ ਦੇ ਵਿੱਚ। ਜਦੋਂ ਤੁਸੀਂ ਆਏ ਸੰਸਾਰ ਤੇ ਜਨਮ ਲਿਆ, ਹੌਲੀ ਹੌਲੀ ਆਸੇ ਪਾਸੇ ਮਾਇਆ ਦੇ ਰੰਗ ਸੀ, ਮਾਇਆ ਦੇ ਵਿੱਚ ਡੁੱਬੇ ਲੋਕ ਸੀ, ਹੰਕਾਰੀ, ਲੋਭੀ, ਕ੍ਰੋਧੀ, ਡਰਪੋਕ, ਕਾਇਰ ਲੋਕ ਡਰੇ ਫਿਰਦੇ ਕਿ ਪੈਸੇ ਨਹੀਂ ਆਉਣਗੇ ਤੇ ਰੋਟੀ ਕਿਵੇਂ ਮਿਲੇਗੀ, ਆਹ ਨਹੀਂ ਹੋਏਗਾ ਤੇ ਆਹ ਕਿੱਦਾਂ ਹੋਵੇਗਾ। ਤੈਨੂੰ ਚੰਗਰੀ ਪੁੱਤ ਨੌਕਰੀ ਨਾ ਮਿਲੀ ਤੇ ਤੇਰੇ ਰਿਸ਼ਤੇਦਾਰ ਕਿਸੇ ਨੇ ਕੋਲ ਨਹੀਂ ਬਹਿਣਾ। ਕਦੀ ਇਹ ਕਿਹਾ ਹੀ ਨਹੀਂ ਕਿ ਤੇਰੇ ਕੋਲ ਉਹ ਬਹੇਗਾ ਜਿਹੜਾ ਭਗਤ ਰਵਿਦਾਸ ਕੋ ਬਹਿੰਦਾ ਹੈ। ਕੀ ਫਿਰ ਫਰਕ ਪੈਂਦਾ ਹੈ? ਫਰਕ ਪੈਂਦਾ ਹੈ ਕੋਈ? ਕਦੀ ਨਹੀਂ ਮਾਂ ਨੇ ਸਮਝਾਇਆ, ਮਾਂ ਵੀ ਉਦਾਂ ਦੀ ਲੋਭੀ, ਕਦੀ ਨਹੀਂ ਇਹ ਮੱਤ ਦਿੱਤੀ ਕਿ ਚਿੰਤਾ ਨਾ ਕਰ, ਤੂੰ ਸੱਚਾ ਜੀਵਨ ਜੀਵੀਂ, ਤੂੰ ਮਹਾ ਰੰਗ ਚ ਜੀਵੀਂ, ਕਿਸੇ ਦਾ ਬੁਰਾ ਨਾ ਕਰੀਂ, ਸਦਾ ਇਮਾਨਦਾਰੀ ਕਰੀਂ, ਮਿਹਨਤ ਕਰੀਂ, ਕਾਇਰ ਵੀ ਨਾ ਹੋਵੀਂ, ਆਲਸੀ ਵੀ ਨਾ ਹੋਵੀਂ, ਦਲਿੱਦਰੀ ਵੀ ਨਾ ਹੋਵੀਂ। ਤੇਰੇ ਕੋਲ ਉਹ ਬਹੇਗਾ ਜਿਹੜਾ ਭਗਤ ਰਵਿਦਾਸ ਕੋ ਬਹਿੰਦਾ ਹੈ। ਪਰ ਕਿੱਥੇ ਸਾਨੂੰ ਵੀ ਜਦੋਂ ਇਸ ਸੰਸਾਰ ਤੇ ਆਏ, ਉਹ ਮਾਇਆ ਦੀ ਖੇਡ ਨੇ ਮੋਹ ਫਾਂਸ 'ਚ ਬੰਨ੍ਹ ਲਿਆ, ਬੰਨ੍ਹਿਆ ਨਾ ਸਾਰਿਆਂ ਨੂੰ। ਤੇ ਜਿਸ ਦਿਨ ਛੁੱਟੋਗੇ, ਇਹ ਉਸ ਅਵਸਥਾ ਦਾ ਜ਼ਿਕਰ ਹੈ ਕਿ ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਕਿ ਹੇ ਪਰਮਾਤਮਾ, ਹੇ ਵਾਹਿਗੁਰੂ ਜੀ, ਹੇ ਮੇਰੇ ਪਿਤਾ, ਤੂੰ ਤੇ ਮੈਨੂੰ ਮੋਹ ਦੀ ਫਾਂਸ 'ਚ ਬੱਧਿਆ ਸੀ ਨਾ, ਹੁਣ ਤੈਨੂੰ ਮੈਂ ਪ੍ਰੇਮ ਦੀ ਰੱਸੀ ਨਾਲ ਬੰਨ੍ਹ ਲਿਆ।
ਇਹਦੇ ਅੰਦਰ ਦੇ ਪ੍ਰੇਮ ਨੂੰ ਮਾਣਿਓ, ਇਹਦੇ ਅੰਦਰ ਦੇ ਆਪਣੇਪਨ ਨੂੰ ਮਾਣਿਓ ਜਿਹੜਾ ਪਰਮਾਤਮਾ ਦੇ ਨਾਲ ਹੈ। ਇਹਦੇ ਨਾਲ ਪਰਮਾਤਮਾ ਦੀ ਨੇੜਤਾ ਨੂੰ ਕਿਤੇ ਮਾਣਿਓ। ਕੀ ਹੋਏਗਾ ਉਦੋਂ ਮਹਾਵਸਥਾ ਦਾ ਰੰਗ, ਕੀ ਹੋਏਗਾ ਉਦੋਂ ਭਗਤ ਰਵਿਦਾਸ ਜੀ ਦੀ ਉਸ ਮਹਾਵਸਥਾ ਦਾ ਰੰਗ ਜਦੋਂ ਪਰਮਾਤਮਾ ਨੂੰ ਕਹਿੰਦੇ ਨੇ ਕਿ ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਕਿ ਹੇ ਪਿਤਾ, ਹੇ ਪਰਮਾਤਮਾ, ਤੂੰ ਮੈਨੂੰ ਮੋਹ ਦੀ ਰੱਸੀ ਨਾਲ ਬੱਧਾ ਸੀ, ਮੈਂ ਤੈਨੂੰ ਪ੍ਰੇਮ ਦੀ ਰੱਸੀ ਨਾਲ ਬੰਨ੍ਹ ਲਿਆ। ਤੇ ਕਹਿੰਦੇ ਆਪਣੇ ਛੂਟਣ ਕੋ ਯਤਨ ਕਰੋ। ਹੁਣ ਤੂੰ ਆਪਣੇ ਛੁੱਟਣ ਦਾ ਯਤਨ ਕਰ, ਕੀ ਕਰੇਗਾ ਦੱਸ, ਕਿਵੇਂ ਛੁੱਟੇਗਾ? ਹਮ ਛੂਟੇ ਤੁਮ ਆਰਾਧੇ, ਮੇਰੇ ਕੋਲ ਤੇ ਤੂੰ ਸੈਂ ਤੇ ਤੇਰਾ ਨਾਮ ਜਪ ਕੇ ਮੈਂ ਛੁੱਟ ਗਿਆ, ਤੂੰ ਕਿਹਦੀ ਆਰਾਧਨਾ ਕਰਕੇ ਛੁੱਟੇਗਾ ਦੱਸ ਨਾ। ਕਿਆ ਮਿੱਤਰਤਾ ਹੋਏਗੀ, ਕਿਆ ਪ੍ਰੇਮ ਹੋਏਗਾ। ਕੀ ਇਸ ਪ੍ਰੇਮ ਨੂੰ ਸ਼ਬਦਾਂ 'ਚ ਪਾਇਆ ਜਾ ਸਕਦਾ? ਕੀ ਇਸ ਪਿਆਰੇ ਦੇ ਤੇ ਉਸ ਪਿਆਰੇ ਦੇ ਪ੍ਰੇਮ ਨੂੰ ਕਿਸੇ ਭਾਸ਼ਾ ਦੇ ਵਿੱਚ ਵਿਆਖਿਆ ਕੀਤੀ ਜਾ ਸਕਦੀ? ਇੱਕੋ ਹੀ ਜੋਦੜੀ ਤੇ ਤੜਫੇ ਕਿ ਹੇ ਪਿਆਰੇ, ਕੀ ਕਦੀ ਇਦਾਂ ਦਾ ਦਿਨ ਆਏਗਾ ਕਿ ਅਸੀਂ ਵੀ ਇਦਾਂ ਤੇਰੇ ਨਾਲ ਲਾਡ ਲਡਾਵਾਂਗੇ? ਕੀ ਇੰਨਾ ਇਸ਼ਕ ਸਾਡੇ ਮਨ ਨੂੰ ਵੀ ਕਿਤੇ ਲੱਗੇਗਾ? ਕੀ ਇੰਨਾ ਪ੍ਰੇਮ ਜਿਹੜਾ ਏ ਉਹ ਸਾਡੇ ਹਿਰਦੇ 'ਚ ਵੀ ਕਦੀ ਜਾਗੇਗਾ ਕਿ ਤੇਰੇ ਨਾਲ ਇਹ ਪ੍ਰੇਮ ਦੀ ਮਹਾਰੰਗ ਨੂੰ ਮਾਣ ਸਕੀਏ? ਇਹ ਤੜਫ ਉੱਠਣੀ ਚਾਹੀਦੀ ਏ, ਇਹ ਖਿੱਚ ਪੈਣੀ ਚਾਹੀਦੀ ਏ, ਇਹ ਧੂਹ ਪੈਣੀ ਚਾਹੀਦੀ ਏ, ਇਹ ਇਸ਼ਕ ਜਾਗਣਾ ਚਾਹੀਦਾ ਏ। ਨਹੀਂ ਜਾਗਿਆ ਤੇ ਭਗਤ ਰਵਿਦਾਸ ਨੂੰ ਨਹੀਂ ਪਕੜਿਆ ਜਾਣਾ। ਉਸ ਪਿਆਰੇ ਅਗਾੜੀ ਆਓ ਜੋਦੜੀ ਕਰੀਏ ਕਿ ਸਤਿਗੁਰੂ ਸਾਨੂੰ ਵੀ ਇਸ ਰੰਗ 'ਚ ਬੰਨ੍ਹੀਂ, ਸਾਨੂੰ ਵੀ ਇਹ ਪ੍ਰੇਮ ਬਖਸ਼ੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਿਆਰਾ ਵਾਹਿਗੁਰੂ, ਤੂੰ ਮੇਰਾ ਵਾਹਿਗੁਰੂ, ਬਖਸ਼ੋ ਵਾਹਿਗੁਰੂ, ਤੂੰ ਮੇਰਾ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਹੇ ਪਿਤਾ, ਇਹ ਪ੍ਰੇਮ ਦਾ ਖਜ਼ਾਨਾ ਬਖਸ਼ਣ ਵਾਲੇ ਸਤਿਗੁਰੂ, ਦਇਆ ਕਰੀਂ, ਅਸੀਂ ਸਭ ਆਪ ਜੀ ਦੇ ਅੱਗੇ ਝੋਲੀ ਅੱਡ ਕੇ ਜੋਦੜੀ ਕਰਦੇ ਹਾਂ। ਸਤਿਗੁਰੂ, ਸਾਨੂੰ ਸਭਨਾਂ ਨੂੰ ਇਹ ਪ੍ਰੇਮ ਨਾਲ ਰੰਗੀਂ, ਸਾਨੂੰ ਸਭਨਾਂ ਨੂੰ ਇਹ ਪ੍ਰੇਮ ਸਾਡੀ ਝੋਲੀ ਪਾਈਂ। ਸਤਿਗੁਰੂ, ਆਪਣੇ ਚਰਨਾਂ ਦੀ ਅਥਾਹ ਅਥਾਹ ਪ੍ਰੀਤ ਝੋਲੀ ਪਾਈਂ, ਅਥਾਹ ਪ੍ਰੀਤ ਝੋਲੀ ਪਾਈਂ। ਵਾਹਿਗੁਰੂ। ਵਾਹਿਗੁਰੂ। ਉਸ ਪਿਆਰੇ ਕੋਲ ਬੈਠਿਆ ਕਰੋ, ਬਵੋਗੇ, ਦੇਖੋਗੇ, ਮਾਣੋਗੇ ਤੇ ਉਹਦੇ ਗੁਣ ਆਪ ਜੀ ਚ ਪ੍ਰਗਟ ਹੋਣਗੇ। ਕਿੱਦਾਂ ਸਮਾਪਤੀ ਕਰ ਦਈਏ? ਕਰ ਦਈਏ ਸਮਾਪਤੀ? ਆਪ ਜੀ ਤੇ ਤੁਸੀਂ ਦੱਸੋ ਕੀ ਕਰਨਾ ਹੈ। ਭੈਣਾਂ ਸਾਡੀ ਕਹਿ ਰਹੀ ਕਿ ਸੁਣਾਓ ਕੋਈ ਬਾਤ। ਇਹ ਨਾ ਹੋਵੇ ਮਗਰ ਤੈਨੂੰ ਕੋਈ ਗਾਲਾਂ ਕੱਢਦਾ ਹੋਵੇ ਕਿ ਇਹਨੇ ਸਿਆਪਾ ਪਾਇਆ, ਚੰਗੇ ਭਲੇ ਲੱਗੇ ਹੀ ਸਮਾਪਤੀ ਕਰਨ। ਵਾਹਿਗੁਰੂ ਪਿਤਾ। ਉਸ ਮਹਾ ਪ੍ਰੀਤਮ ਦੇ ਮਹਾ ਰੰਗਾਂ ਨੂੰ ਹਿਰਦੇ 'ਚ ਸਿੰਜਿਆ ਕਰੋ, ਦੇਖਿਆ ਕਰੋ ਉਹ ਕੀ ਬਾਤ ਕਰਦੇ ਨੇ। ਉਹ ਜਦੋਂ ਗਾਉਂਦੇ ਨੇ, ਉਹਨਾਂ ਨੂੰ ਗਾਉਂਦੇ ਦੇਖਿਆ ਕਰੋ। ਦੇਖਿਆ ਕਰੋ ਪ੍ਰੇਮ ਕੀ ਜੇਵਰੀ, ਕਿ ਪ੍ਰੇਮ ਦੀ ਜੇਵਰੀ ਨਾਲ ਤੈਨੂੰ ਬੰਨ੍ਹ ਲਿਆ ਹੈ। ਇੱਕ ਇੱਕ ਬਾਤ ਕਮਾਲ ਹੈ। ਕਦੀ ਕਦੀ ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਇੰਨਾ ਪ੍ਰੇਮ ਦਾ ਸਾਗਰ ਛੁਪਿਆ ਏ ਇਸ ਪ੍ਰੀਤਮ ਦੇ ਅੰਦਰ, ਇਸ ਪਿਆਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ। ਇੰਨੇ ਖੁੱਲ੍ਹੇ ਭੰਡਾਰੇ ਨੇ, ਜਦੋਂ ਗਾਉਂਦੇ ਨੇ, ਜਦੋਂ ਬੋਲਦੇ ਨੇ, ਇੱਕ ਇੱਕ ਸ਼ਬਦ ਪ੍ਰੇਮ ਦਾ ਸਾਗਰ ਏ, ਫਿਰ ਵੀ ਸਾਡੇ ਮਨ ਰੁੱਖੇ ਕਿਉਂ ਰਹਿ ਜਾਂਦੇ? ਕਦੀ ਸਮਝ ਨਹੀਂ ਆਇਆ ਕਿਉਂ ਰੁੱਖੇ ਰਹਿ ਜਾਂਦੇ।
ਇੱਕ ਵਾਰਾਂ ਭਗਤ ਰਵਿਦਾਸ ਕੋ ਬੈਠੇ ਸੀ ਤੇ ਉਹ ਸਾਹਿਬ ਗਾਉਂਦਾ ਸੀ। ਸੋਰਠ ਰਾਗ ਚ ਕਿਆ ਕਮਾਲ ਗਾਉਂਦਾ ਸੀ। ਜੋ ਤੁਮ ਗਿਰਵਰ ਤਉ ਹਮ ਮੋਰਾ। ਇੱਕ ਇੱਕ ਪੰਕਤੀ ਦੇ ਰੰਗਾਂ ਨੂੰ ਸਮਝਿਓ, ਇੱਕ ਇੱਕ ਪੰਕਤੀ ਦੇ, ਇੱਕ ਇੱਕ ਸ਼ਬਦ ਦੇ ਰੰਗਾਂ ਨੂੰ ਸਮਝਿਓ ਕਿ ਹੇ ਪਿਤਾ, ਹੇ ਮਾਲਕ, ਹੇ ਗੋਬਿੰਦ, ਤੂੰ ਗਿਰਵਰ ਏਂ, ਜੇ ਤੂੰ ਗਿਰਵਰ ਏਂ, ਜੋ ਤੁਮ ਗਿਰਵਰ, ਗਿਰਵਰ ਹੁੰਦਾ ਪਹਾੜ, ਜੇ ਤੂੰ ਬੜਾ ਉੱਚਾ ਫੁੱਲਾਂ ਨਾਲ, ਫਲਾਂ ਨਾਲ, ਰੁੱਖਾਂ ਨਾਲ, ਬੜਾ ਝਰਨਿਆਂ ਦੇ ਨਾਲ ਬੇਅੰਤ ਉੱਚਾ ਲੱਦਿਆ ਪਹਾੜ ਏ ਨਾ, ਤੇ ਮੈਂ ਮੋਰ ਹਾਂ। ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ, ਕਿ ਜੇ ਤੂੰ ਚੰਦ ਏਂ ਤੇ ਫਿਰ ਮੈਂ ਚਕੋਰ ਹਾਂ। ਇੱਕ ਇੱਕ ਸ਼ਬਦ ਕਈ ਵਾਰਾਂ ਕਈ ਜੀ ਕਹਿ ਦਿੰਦੇ ਕਿ Khalsa Ji ਛੇਤੀ ਮਿਲਾਪ ਕਿੱਦਾਂ ਹੁੰਦਾ, ਤੇ ਅਸੀਂ ਉਹਨਾਂ ਹੱਸਦੇ ਹੁੰਨੇ, ਤੂੰ ਭਗਤਾਂ ਦੇ ਕੋਲ ਨਹੀਂ ਬੈਠਾ, ਖਸਮਾ ਜੇ ਕੋਲ ਬੈਠਾ ਹੁੰਦਾ ਨਾ ਤੇ ਤੈਨੂੰ ਪਤਾ ਹੋਣਾ ਸੀ ਕਿ ਤੂੰ ਛੇਤੀ ਮਿਲਾਪ ਨਹੀਂ ਸੀ ਮੰਗਣਾ। ਭਗਤਾਂ ਦੀ ਦੁਨੀਆ 'ਚ ਕਿਤੇ ਜਾ ਕੇ ਪੁੱਛੋ ਨਾ ਕਿਸੇ ਭਗਤ ਨੂੰ ਕਿ ਮਿਲਾਪ ਚਾਹੀਦਾ ਛੇਤੀ, ਉਹ ਕਹਿੰਦਾ ਨਾ ਨਾ, ਅਜੇ ਤੇ ਉਹਨੂੰ ਗਾਉਣਾ ਬਾਕੀ ਏ, ਅਜੇ ਤੇ ਉਹਦੀਆਂ ਪਰਕਰਮਾ ਕਰਨੀਆਂ ਨੇ, ਅਜੇ ਉਹਦੇ ਚਰਨ ਚੁੰਮਣੇ ਨੇ, ਅਜੇ ਤੇ ਉਹਨੂੰ ਗਲਵੱਕੜੀ ਪਾਉਣੀ ਏ, ਅਜੇ ਤੇ ਉਹਦੇ ਲਈ ਤੜਫਣਾ ਏ, ਹੁਣੇ ਮਿਲਾਪ ਕਰਕੇ ਕੀ ਕਰਾਂਗੇ, ਜਦੋਂ ਉਹ ਚਾਹੇਗਾ। ਪਰ ਦੇ ਦਵੇ ਇਹ ਜੋਦੜੀ ਜ਼ਰੂਰ ਏ। ਕਈ ਜਨਮ ਉਹਦੀ ਤੜਫ 'ਚ, ਉਹਦੇ ਇਸ਼ਕ 'ਚ ਬਿਤਾਏ ਜਾ ਸਕਦੇ ਨੇ, ਕਈ ਜਨਮ, ਕਰੋੜਾਂ ਅਰਬਾਂ ਖਰਬਾਂ ਜਨਮ ਉਹਦੀ ਪ੍ਰੀਤ 'ਚ ਬਿਤਾਏ ਜਾ ਸਕਦੇ ਨੇ। ਇਸ ਕਰਕੇ ਪਿਤਾ ਹਮੇਸ਼ਾ ਕਹਿੰਦੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾ ਰੇ। ਰਾਜ ਨਹੀਂ ਚਾਹੀਦਾ, ਮੁਕਤੀ ਨਹੀਂ ਚਾਹੀਦੀ, ਹੇ ਪਰਮਾਤਮਾ ਮੇਰੇ ਮਨ ਨੂੰ ਤੇਰੇ ਚਰਨਾਂ ਦੀ ਪ੍ਰੀਤ ਲਾ ਦੇ ਬਸ। ਇਹ ਜੋਦੜੀ ਏ, ਇਹ ਤੜਫ ਏ। ਇੱਕ ਇੱਕ ਪੰਕਤੀ ਕਿ ਜਦੋਂ ਤੂੰ ਪਹਾੜ ਏਂ ਬੜਾ ਸੋਹਣਾ ਤੇ ਬੜਾ ਉੱਚਾ ਤੇ ਮੈਂ ਮੋਰ ਹਾਂ, ਤੇ ਮੋਰ ਜਿਹੜਾ ਏ ਉਹ ਸੰਘਣੇ ਰੁੱਖਾਂ ਦੇ ਵਿੱਚ, ਪਹਾੜਾਂ ਦੇ ਵਿੱਚ ਉਹਦੇ ਖਾਣ ਪਾਣ ਨੂੰ ਵੀ ਸਭ ਕੁਝ ਮਿਲ ਜਾਂਦਾ, ਪਹਾੜ ਦੇ ਦਿੰਦਾ। ਜਿਹੜਾ ਸੰਸਾਰ ਤੋਂ ਕਈਆਂ ਲੋਕਾਂ ਤੋਂ ਓਹਲਾ ਚਾਹੀਦਾ ਏ, ਉਹ ਓਹਲਾ ਵੀ ਉਹਨੂੰ ਮਿਲ ਜਾਂਦਾ। ਤੇ ਜੇ ਕਿਤੇ ਮੋਰ ਸਾਡੇ ਵਰਗੇ ਕਮਲਿਆਂ ਦੇ ਹੱਥ ਚੜ੍ਹ ਜਾਵੇ ਤੇ ਅਸੀਂ ਪਹਿਲਾ ਕੰਮ ਭਲਾ ਕੀ ਕਰਨੇ ਆ? ਵੀ ਛੇਤੀ ਨਾਲ ਇਹਦੇ ਪੰਖ ਤੇ ਤੋੜੋ। ਜਦੋਂ ਪਹਾੜ ਛੁੱਟ ਜਾਂਦਾ ਏ ਮੋਰ ਕੋਲੋਂ ਤੇ ਪੰਖ ਖੁੱਸ ਜਾਂਦੇ, ਦੁੱਖ ਪਾਉਂਦਾ ਏ।
ਤੇਰੇ ਤੋਂ ਵਿਛੜਾਂ ਨਾ। ਪਹਾੜ ਦਾ ਤੇ ਮੋਰ ਦਾ ਬੇਅੰਤ ਪਿਆਰਾ ਸੰਗਮ ਹੈ। ਬਾਹਰ ਆਏਗਾ ਪਹਾੜੀ ਤੋਂ, ਰੁੱਖਾਂ ਤੋਂ ਤੇ ਖੰਭ ਖੁਸਣਗੇ। ਪੈਲ ਪਾਉਂਦੇ ਪਾਉਂਦੇ ਤੇ ਕੋਈ ਆ ਜਾਏਗਾ, ਡਰ ਕੇ ਭੱਜੇਗਾ ਜਾਨ ਬਚਾਉਣ ਨੂੰ ਝਾੜੀਆਂ ਨੂੰ, ਰੁੱਖਾਂ ਵੱਲ ਨੂੰ। ਜਿਵੇਂ ਮੋਰ ਜਿਹੜਾ ਏ ਪਹਾੜ ਤੋਂ ਬਿਨਾਂ, ਉਹਨਾਂ ਰੁੱਖਾਂ ਤੋਂ ਬਿਨਾਂ, ਉਹਨਾਂ ਝਰਨਿਆਂ ਤੋਂ ਬਿਨਾਂ ਦੁੱਖ ਪਾਉਂਦਾ ਏ, ਇਦਾਂ ਹੀ ਮੈਂ ਜੇ ਤੇਰੇ ਤੋਂ ਦੂਰ ਹੁੰਨਾ ਏ ਤੇ ਦੁਖੀ ਹੁੰਨਾ ਏ। ਇਸ ਕਰਕੇ ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਚਕੋਰ ਜਿਹੜਾ ਇਹਨੂੰ ਚੰਦ ਨਾਲ ਬੜਾ ਪ੍ਰੀਤ ਏ। ਚੰਦ ਨਾਲ ਇੰਨਾ ਪ੍ਰੀਤ ਏ ਕਿ ਜਗਦੇ ਹੋਏ ਕੋਲਿਆਂ 'ਚ ਵੀ, ਜਗਦੀ ਹੋਈ ਕਿਸੇ ਵੀ ਵਸਤੂ ਦੇ ਵਿੱਚ ਇਹਨੂੰ ਲੱਗਦਾ ਏ ਕਿ ਉਹ ਚੰਦ ਹੀ ਏ। ਚਕੋਰ ਪੁਰਾਣੇ ਸਮੇਂ ਦਾ ਇੱਕ ਪੰਛੀ ਸੀ, ਰਾਜੇ ਲੋਕ ਰੱਖਦੇ ਹੁੰਦੇ ਸੀ। ਇਹਦੇ 'ਚ ਇੱਕ ਖੂਬੀ ਹੁੰਦੀ ਕਿ ਇਹਦੇ ਅੱਗੇ ਰਾਜੇ ਜਿਹੜੇ ਸੀ ਭੋਜਨ ਛਕਦੇ ਸੀ ਨਾ, ਉਹ ਭੋਜਨ ਪਰੋਸ ਕੇ ਇਹਦੇ ਅੱਗੇ ਰੱਖਿਆ ਜਾਂਦਾ ਹੁੰਦਾ ਸੀ। ਤੇ ਇਹ ਭੋਜਨ ਨੂੰ ਦੇਖ ਕੇ ਹੀ, ਭੋਜਨ ਦੇ ਕੋਲ ਬੈਠਾ ਸੁਗੰਧੀ ਤੋਂ ਹੀ ਇਹਨੂੰ ਪਤਾ ਲੱਗ ਜਾਂਦਾ ਸੀ ਕਿ ਭੋਜਨ ਚੰਗਾ ਕਿ ਬੁਰਾ, ਭੋਜਨ 'ਚ ਜ਼ਹਿਰ ਹੈਗਾ ਕਿ ਨਹੀਂ ਹੈਗਾ। ਇਹ ਮਨੌਤ ਸੀ ਜਾਂ ਸੱਚ ਸੀ ਕਿ ਜਦੋਂ ਇਹ ਭੋਜਨ ਨੂੰ ਦੇਖਦਾ ਸੀ, ਇਹਦੀਆਂ ਅੱਖਾਂ ਲਾਲ ਹੋ ਜਾਂਦੀਆਂ ਸੀ। ਤੇ ਰਾਜਿਆਂ ਨੇ ਰੱਖਿਆ ਸੀ ਕਿ ਕਿਤੇ ਕੋਈ ਜ਼ਹਿਰ ਨਾ ਖਾਣੇ 'ਚ ਦੇ ਦੇਵੇ, ਇਹ ਵੇਖਣ ਨੂੰ। ਸ਼ਿਕਾਰੀ ਲੋਕ ਕਈ ਵਾਰ ਜਦੋਂ ਇਹਨੂੰ ਪਕੜਦੇ ਨੇ ਤੇ ਇਹਦੀ ਬਾਤ ਕੀ, ਇਹਨੇ ਟਹਿਣੀ ਤੇ ਬਹਿ ਜਾਣਾ, ਚੰਦਰਮਾ ਚੜ੍ਹ ਜਾਣਾ, ਇਹਨੇ ਬਸ ਦੇਖੀ ਜਾਣਾ ਟਿਕ ਟਿਕੀ ਲਾ ਕੇ। ਜਿਵੇਂ ਤੁਹਾਨੂੰ ਗੁਰੂ ਨੂੰ ਵੇਖਣਾ ਚਾਹੀਦਾ ਹੈ, ਜਿੱਥੇ ਜਾਂਦੇ ਹੋ ਗੁਰੂ ਨੂੰ ਦੇਖੋ, ਗੁਰੂ ਦੀ ਮਹਿਮਾ ਨੂੰ ਦੇਖੋ, ਗੁਰੂ ਦੀਆਂ ਵਡਿਆਈਆਂ ਨੂੰ ਦੇਖੋ। ਆ ਕੱਪੜੇ ਵੀ ਦੇਖਦੇ ਹੋ ਤੇ ਦੇਖੋ, ਇਹ ਰੇਸ਼ਮੀ ਧਾਗੇ ਤੁਹਾਡੇ ਹੀ ਪਿਆਰੇ ਨੇ, ਧਰਤੀ ਨੂੰ ਕਪਾਹ ਲਾਈ ਏ, ਰੂੰ ਲਾਇਆ ਏ, ਉਹਦੇ ਚ ਪਿੰਜ ਪਿੰਜ ਕੇ ਬਣ ਰਹੇ ਨੇ, ਪਿਆਰਾ ਹੀ ਤੇ ਹੈ। ਭੋਜਨ ਛਕਦੇ ਉਹਨੂੰ ਦੇਖੋ, ਬੱਚੇ ਨੂੰ ਆਪਣੇ ਨੂੰ ਦੇਖਦੇ ਉਹਨੂੰ ਦੇਖੋ, ਇਸਤਰੀ ਨੂੰ ਦੇਖਦੇ ਉਹਦੇ 'ਚ ਆਪਣੇ ਪਿਆਰੇ ਦੀ ਕਲਾ ਨੂੰ ਦੇਖੋ, ਪਿਆਰੇ ਨੂੰ ਵਸਦਾ ਦੇਖੋ, ਪੁਰਸ਼ ਨੂੰ ਦੇਖਦੇ ਉਹਦੇ 'ਚ ਦੇਖੋ, ਪੈਲੀਆਂ ਦੇਖਦੇ ਹੋ ਤੇ ਮਤ ਦੇਖੋ ਆ ਫਲਾਣੇ ਦੀ ਆ, ਮੇਰੀ ਆ, ਇਹਦੀ ਆ, ਉਹਦੀ, ਦੇਖੋ ਉਹਦੇ 'ਚ ਪਿਆਰਾ ਕਿੱਦਾਂ ਲਹਿਰਾਉਂਦਾ ਹੈ। ਦੇਖੋ ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਦੇਖੋ, ਉਹ ਦੇਖਦਾ ਰਹਿੰਦਾ ਏ ਚੰਦਰਮਾ ਨੂੰ। ਤੇ ਚੰਦਰਮਾ ਜਦੋਂ ਸਿਰ ਤੇ ਆ ਜਾਂਦਾ ਤੇ ਧੌਣ ਬਿਲਕੁਲ ਉੱਚੀ ਹੋ ਜਾਂਦੀ ਤੇ ਟਾਹਣੀ ਤੋਂ ਪਿੱਛੇ ਡਿੱਗ ਪੈਂਦਾ ਤੇ ਸ਼ਿਕਾਰੀ ਲੋਕ ਥੱਲੇ ਬੈਠੇ ਹੁੰਦੇ, ਪਕੜ ਲੈਂਦੇ। ਕਹਾਣੀ ਇਦਾਂ ਦੀ ਵੀ ਏ ਕਿ ਉਹ ਕੋਲਾ ਲੈ ਕੇ ਬਲਦਾ ਵੱਡੇ ਸਾਰੇ ਬਾਂਸ ਦੇ ਅੱਗੇ ਲਾ ਕੇ ਤੇ ਉਹ ਇਦਾਂ ਉਹਦੇ ਉੱਤੇ ਨੂੰ ਕਰਨਾ ਸ਼ੁਰੂ ਕਰ ਦਿੰਦੇ, ਜਦੋਂ ਸਿਰ ਤੇ ਲੈ ਆਉਂਦੇ ਉਹ ਪਿੱਛੇ ਡਿੱਗ ਪੈਂਦਾ ਤੇ ਉਹਨੂੰ ਫੜ ਲੈਂਦੇ।
ਇਦਾਂ ਵੀ ਕਈ ਫੜਨ ਦਾ ਇੱਕ ਨੁਕਤਾ ਪੁਰਾਣਾ ਦੱਸਿਆ ਜਾਂਦਾ ਏ ਕਿ ਕੋਲਾ ਉਹਦੇ ਅੱਗੇ ਸੁੱਟ ਦਿੱਤਾ ਜਾਂਦਾ ਤੇ ਉਹ ਦੌੜ ਕੇ ਜਦੋਂ ਕੋਲੇ ਨੂੰ ਮੂੰਹ 'ਚ ਪਾਉਂਦਾ ਏ ਤੇ ਬੇਹੋਸ਼ ਹੋ ਜਾਂਦਾ ਤੇ ਉਦੋਂ ਫੜ ਲੈਂਦੇ। ਇੰਨੀ ਪ੍ਰੀਤ ਏ। ਬਲਹਾਰੇ ਜਾਣਾ, ਉਸ ਚਾਂਦਨੀ ਨਾਲ ਇੰਨਾ ਇਸ਼ਕ ਏ, ਉਸ ਰੌਸ਼ਨੀ ਨਾਲ ਇੰਨੀ ਪ੍ਰੀਤ ਏ ਕਿ ਉਹਦੇ ਤੋਂ ਬਿਨਾਂ ਸ਼ਿਕਾਰੀ ਵੀ ਲਾਗੇ ਕੀ ਬੁਣ ਰਿਹਾ ਏ ਦਿਖਾਈ ਨਹੀਂ ਦਿੰਦਾ। ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ, ਮਾਧਵੇ ਤੁਮ ਨਾ ਤੋਰੋ ਤੇ ਹਮ ਨਹੀਂ ਤੋਰੇ। ਹੁਣ ਕਈ ਵਿਦਵਾਨ ਇਸ ਪੰਕਤੀ ਦੇ ਅਰਥ ਤੇ ਵਿਸ਼ਰਾਮ ਇਦਾਂ ਕਰਦੇ ਨੇ ਕਿ ਮਾਧਵੇ ਤੁਮਨ ਤੋਰੋ ਤੋ ਹਮ ਨਹੀਂ ਤੋਰੇ, ਕਿ ਜੇ ਤੂੰ ਤੋੜਨੀ ਤੇ ਤੋੜ ਲਾ, ਪਰ ਮੈਂ ਨਹੀਂ ਤੋੜਨੀ ਤੇਰੇ ਨਾਲੋਂ। ਪਰ ਜਦੋਂ ਅਸੀਂ ਇਸ ਪਿਤਾ ਕੋ ਬੈਠੇ ਸਾਂ, ਇਹਨੇ ਇੱਕ ਬਾਤ ਸਮਝਾਈ ਸੀ ਕਿ ਇਹ ਖਸਮ ਜਿਹੜਾ ਏ ਤੈਨੂੰ ਮਾਇਆ 'ਚ ਨਾ ਭਟਕਾਵੇ, ਇਹਦੀ ਰਚੀ ਹੋਈ ਮਾਇਆ 'ਚ ਨਾ ਉਲਝੇ ਤੇ ਤੂੰ ਟੁੱਟ ਨਹੀਂ ਸਕਦਾ ਜੇ ਪ੍ਰੀਤ ਤੇ। ਭਗਤਾਂ ਦੀ ਦੁਨੀਆ ਦੇ ਵਿੱਚ ਇਹ ਹਮੇਸ਼ਾ ਜੋਦੜੀ ਰਹੀ ਏ ਕਿ ਹੇ ਸਤਿਗੁਰੂ, ਤੂੰ ਨਾ ਮੈਨੂੰ ਛੱਡੀ, ਮੈਂ ਆਪਣਾ ਯਤਨ ਪੂਰਾ ਕਰਾਂਗਾ, ਜੇ ਤੂੰ ਹੀ ਮੈਨੂੰ ਤੋੜ ਦੇਂਗਾ। ਆਪ ਜੀ ਪੜ੍ਹਦੇ ਹੋ ਨਾ ਕਿ ਜੇ ਤੂੰ ਮੇਰੋ ਮੇਰ ਪਰਬਤ ਹੈ ਸੁਆਮੀ, ਓਟ ਗਹੀ ਮੈਂ ਤੇਰੀ, ਤੇ ਤੁਮ ਨਾ ਡੋਲੋ ਤੋ ਹਮ ਨਹੀਂ ਡੋਲੇ। ਜੇ ਤੂੰ ਇਹ ਮਾਇਆ ਦਾ ਖੇਡ ਡਲਾਵੇਂ ਨਾ ਤੇ ਮੈਂ ਕਿੱਦਾਂ ਡੋਲ ਜਾਂਗਾ? ਮੈਨੂੰ ਤੂੰ ਦਿਖਾਵੇਂ ਤੇ ਤੂੰ ਦਿਖੇਂਗਾ, ਪਰ ਤੂੰ ਉਲਝਾਵੇਂ ਤੇ ਤੂੰ ਉਲਝ ਜਾਣਾ। ਜਿਵੇਂ ਭਗਤ ਜੀ ਪਹਿਲਾਂ ਕਹਿੰਦੇ ਨੇ ਕਿ ਜੋ ਹਮ ਬਾਂਧੇ ਮੋਹ ਫਾਸ, ਜੇ ਤੂੰ ਮੋਹ ਦੀ ਫਾਂਸੀ 'ਚ ਨਾ ਬੰਨੇ ਤੇ ਕੌਣ ਏ ਮੈਨੂੰ ਜਿਹੜਾ ਬੰਨ ਲਏ, ਫਿਰ ਮੈਂ ਨਹੀਂ ਬੱਝਦਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਤੂੰ ਨਾ ਤੋੜੀ ਬਸ, ਤੂੰ ਮੈਨੂੰ ਦੂਰ ਨਾ ਕਰੀ, ਤੂੰ ਬਸ ਕਿਰਪਾ ਕਰੀ, ਤੂੰ ਹਰ ਜਗ੍ਹਾ ਇਹ ਬੁੱਧ ਬਖਸ਼ੀ, ਤੂੰ ਹਰ ਜਗ੍ਹਾ ਇਹ ਰੰਗ ਬਖਸ਼ੀ ਕਿ ਤੇਰੇ ਦੀਦਾਰ ਹੋਣ, ਤੇਰਾ ਰੰਗ ਹੋਵੇ, ਫਿਰ ਮੈਂ ਤੇਰੇ ਤੋਂ ਟੁੱਟਾਂਗਾ ਨਹੀਂ। ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਤੇ ਜੇ ਮੰਨ ਲਾ ਮੇਰੀ ਟੁੱਟੀ ਗਈ, ਕਿਸੇ ਕਾਰਨ ਵੀ ਟੁੱਟੀ ਗਈ, ਤੇ ਦਸ ਨਾ ਤੁਮ ਸਿਉ ਤੋਰ ਕਵਨ ਸਿਉ ਜੋਰੇ। ਦੱਸ ਨਾ ਹੋਰ ਕਿੱਥੇ ਲਾਵਾਂਗਾ, ਦੱਸ ਨਾ ਤੇਰੇ ਤੋਂ ਬਿਨਾਂ ਜਾਵਾਂਗਾ ਕਿੱਥੇ, ਦੱਸ ਨਾ ਤੇਰੇ ਨਾਲੋਂ ਟੁੱਟ ਕੇ ਹੋਰ ਕਿੱਥੇ ਜਾਵਾਂ, ਕਿਉਂਕਿ ਜਿੱਥੇ ਜਾਵਾਂਗਾ ਖਪਾਈ ਤੇ ਹੋਵੇਗਾ। ਤੇਰੇ ਤੋਂ ਤੋੜ ਕੇ ਜਿੱਥੇ ਵੀ ਜਾਵਾਂਗਾ, ਇੱਕ ਚਿੰਤਾ, ਦਵੇਸ਼, ਇਹਨਾਂ ਦੁੱਖਾਂ ਤੋਂ ਸਿਵਾਏ ਕੁਝ ਹਾਸਲ ਤੇ ਨਹੀਂ ਹੋਣਾ। ਕੀ ਮਿਲੇਗਾ ਤੇਰੇ ਤੋਂ ਤੋੜ ਕੇ ਅਜਾਬਾਂ ਤੋਂ ਸਿਵਾ?
ਤੁਮ ਸਿਉ ਤੋਰ ਕਵਨ ਸਿਉ ਜੋਰੇ, ਤੇਰੇ ਨਾਲੋਂ ਤੋੜ ਕੇ ਕਿੱਥੇ ਜਾਵਾਂਗੇ? ਆਪ ਜੀ ਨੇ ਵੀ ਕਦੀ ਦੇਖਿਆ? ਇਹਨਾਂ ਪੰਕਤੀਆਂ ਨੂੰ ਇਦਾਂ ਮਤ ਦੇਖਿਆ ਕਰੋ ਕਿ ਭਗਤ ਜੀ ਗਾਉਂਦੇ ਸੀ ਤੇ ਮੈਂ ਵੀ ਗਾ ਲਈਆਂ। ਆਪਣੇ ਜੀਵਨ ਤੇ ਟਿਕਾਇਆ ਕਰੋ ਕਿ ਤੁਹਾਡਾ ਜੀਵਨ ਵੀ ਤਾਲਮੇਲ ਖਾਂਦਾ ਕਿ ਨਹੀਂ ਖਾਂਦਾ। ਤੁਸੀਂ ਜਦੋਂ ਉਸ ਪਿਆਰੇ ਨੂੰ ਛੱਡ ਦਿੰਦੇ ਜੇ ਤੇ ਕੀ ਹਾਲ ਹੁੰਦਾ, ਹਿਰਦਾ ਬਲਦਾ ਏ, ਕ੍ਰੋਧ ਆਉਂਦਾ ਏ ਤੇ ਬੇਅੰਤ ਮੰਗਾਂ ਖੜੀਆਂ ਕਰ ਦਿੰਦੇ। ਘਰ ਕਿਤੇ ਚੁੰਮਚਾ ਵੀ ਖੜਕ ਜਾਵੇ ਤੇ ਲੜਾਈ। ਤੇ ਕਿੱਥੇ ਜਿਹੜਾ ਏ ਤੁਸੀਂ ਇਸ ਪ੍ਰੀਤਮ ਦੇ, ਇਸ ਪਿਆਰੇ ਦੇ ਰੰਗ 'ਚ ਰੰਗੇ ਹੋਵੋ ਤੇ ਜੋ ਮਰਜ਼ੀ ਪਤਨੀ ਭਾਵੇਂ ਰੌਲਾ ਵੀ ਪਾਉਂਦੀ ਰਵੇ, ਗੁੱਸੇ ਵੀ ਹੁੰਦੀ ਹੋਵੇ ਤੇ ਤੁਹਾਡੇ ਮੂੰਹੋਂ ਕ੍ਰੋਧ ਨਹੀਂ ਆਉਂਦਾ ਛੇਤੀ ਨਾਲ। ਇਹੋ ਕਹਿੰਦੇ ਭਲੀਏ ਲੋਕੇ ਕਾਹਨੂੰ ਖਿਝਣ ਡਈ ਏ, ਐਵੇਂ ਗੁਰੂ ਦਾ ਧੰਨ ਗੁਰੂ ਨਾਨਕ ਕਿਹਾ ਕਰ। ਤੁਹਾਡੇ ਸੁਭਾਅ ਦੀ ਖੇਡ ਏ, ਤੁਹਾਡੇ ਰੰਗ ਦੀ ਖੇਡ ਏ। ਇਹ ਰੰਗ ਏ ਕਿ ਜੇ ਉਹਨੂੰ ਛੱਡ ਦਵਾਂਗੇ ਤੇ ਫਿਰ ਦੱਸ ਨਾ ਕਿਹਦੇ ਨਾਲ ਜੋੜਾਂਗੇ। ਜਿਹਦੇ ਨਾਲ ਜੋੜਾਂਗੇ ਉਹਦੇ ਨਾਲ, ਪਤਨੀ ਨਾਲ ਜੋੜਿਆ ਤਾਂ ਦੁਖੀ, ਪਤੀ ਨਾਲ ਜੋੜਿਆ ਤਾਂ ਦੁਖੀ, ਮਾਂ ਨਾਲ ਜੋੜਿਆ ਤਾਂ ਦੁਖੀ, ਪਿਤਾ ਨਾਲ ਜੋੜਿਆ ਤਾਂ ਦੁਖੀ। ਕਿਹਦੇ ਨਾਲ ਜੋੜਾਂਗੇ? ਕੋਈ ਜੋੜਨ ਵਾਲਾ ਹੈ ਹੀ ਨਹੀਂ। ਨਾਲੇ ਮਾਤਾ ਪਿਤਾ, ਭੈਣ ਭਾਈ, ਪਤੀ ਪਤਨੀ, ਇਹ ਸਭ ਮਾਇਆ ਦੇ ਭਰਮ ਨੇ। ਗੁਰੂ ਪਿਤਾ ਕੋ ਬਈਏ ਤੇ ਉਹ ਕਹਿੰਦੇ ਇਹ ਹੈ ਹੀ ਨਹੀਂ, ਇਹ ਸੇਵਾਵਾਂ ਦੇ ਨਾਮ ਨੇ। ਫਿਰ ਸਮਝ ਲੈਣਾ ਬਾਤ ਨੂੰ, ਇਹ ਬੜੀ ਪਿਆਰੀ ਬਾਤ ਏ। ਜੇ ਇੰਨਾ ਕੁ ਨੁਕਤਾ ਵੀ ਪਕੜ ਗਏ ਨਾ ਤੇ ਜਾਓ ਗੁਰੂ ਦੀ ਹਜ਼ੂਰੀ 'ਚ ਪ੍ਰਣ ਕਰਕੇ ਜਾਂਦੇ ਆ, ਤੁਹਾਡੇ ਘਰਾਂ 'ਚ ਦੁੱਖ ਨਾਂ ਦੀ ਚੀਜ਼ ਨਹੀਂ ਰਹੇਗੀ। ਸਤਿਗੁਰੂ ਕਹਿੰਦੇ ਇਹ ਜਿੰਨੇ ਵੀ ਨਾਮ ਨੇ ਇਹ ਸੇਵਾ ਨੇ, ਸੇਵਾਵਾਂ ਨੇ। ਮਾਂ ਏ, ਮਾਂ ਦੀਆਂ ਸੇਵਾਵਾਂ ਨੇ। ਪੁੱਤਰ ਨੂੰ ਪਾਲਣਾ, ਸਹੀ ਮਾਨਸਿਕਤਾ ਦੇਣੀ, ਸਹੀ ਪਾਲਣ ਪੋਸ਼ਣ ਕਰਨਾ। ਜਿਹੜੀ ਇਸਤਰੀ ਮਾਂ ਜਿਹਨੂੰ ਬਣਾਇਆ ਏ ਉਸ ਪਰਮਾਤਮਾ ਨੇ, ਉਹਨੇ ਸੇਵਾ ਨਾ ਸਹੀ ਕੀਤੀ, ਨਾ ਸਹੀ ਪਾਲਣਾ ਕੀਤੀ ਤੇ ਉਹਨੇ ਫਸ ਜਾਣਾ ਮੋਹ ਦੀਆਂ ਖੇਡਾਂ ਦੇ ਵਿੱਚ ਤੇ ਰੁਲ ਜਾਣਾ ਤੇ ਅਗਲਾ ਜਨਮ ਹੋ ਜਾਣਾ। ਜਿਸ ਪਿਤਾ ਨੇ ਆਪਣਾ ਪਿਤਾ ਹੋਣ ਦਾ ਫਰਜ਼ ਪੂਰਾ ਨਾ ਨਿਭਾਇਆ ਤੇ ਅਸੀਂ ਕੀ ਕਰ ਰਹੇ ਸੀ? ਤੇ ਪੁੱਤਰਾਂ ਨੂੰ ਗੁੰਡੇ ਬਣਾਉਣੇ ਕਿ ਪੁੱਤ ਮੇਰੀ ਮੁੱਛ ਖੜੀ ਰਹਿਣੀ ਚਾਹੀਦੀ, ਮੈਨੂੰ ਕੋਈ ਓਏ ਵੀ ਕਵੇ ਤੇ ਤੂੰ ਉਹਦਾ ਗਿਰੇਵਾਨ ਪਕੜਨਾ ਜਾ ਕੇ, ਉਹਦੀ ਜੁਰਤ ਕਿੱਦਾਂ ਉਹ ਮੈਨੂੰ ਗਾਲ ਕੱਢ ਜੇ। ਫਰੀ ਦੇ ਦਿੱਤੇ ਰੱਬ ਦੀਆਂ ਦਾਤਾਂ ਨੇ ਬਣਾ ਗੁੰਡੇ ਲਏ। ਕੀ ਇਹ ਕਰਨ ਨੂੰ ਦਿੱਤੇ ਸੀ? ਤੈਨੂੰ ਤੇ ਦਿੱਤੇ ਸੀ ਕਿ ਉਹਨੇ ਭਰੋਸਾ ਕੀਤਾ ਕਿ ਵੇਖ ਮੈਂ ਜੀਆਂ ਨੂੰ ਜਨਮ ਦਿੰਨਾ ਏ, ਆ ਲੈ ਫੜ ਤੈਨੂੰ ਵੀ ਦਾਤ ਦਿੱਤੀ, ਤੂੰ ਮੇਰਾ ਪੁੱਤ ਜੂ ਹੋਇਆ। ਮੈਂ ਇਹਨਾਂ ਸਾਰਿਆਂ ਜੀਆਂ ਨੂੰ ਪਾਲਦਾ ਏ, ਆ ਲੈ ਫੜ ਤੈਨੂੰ ਵੀ ਬਖਸ਼ਿਸ਼ ਕੀਤੀ, ਤੂੰ ਵੀ ਪਾਲੀ, ਪਰ ਪਾਲੀ ਇਦਾਂ ਹੀ ਜਿੱਦਾਂ ਮੈਂ ਪਾਲਦਾ। ਇਹਨਾਂ ਨੂੰ ਸਵਾਸ ਦਿੰਨਾ ਏ, ਕਦੀ ਇਹਨਾਂ ਕੋ ਸਵਾਸਾਂ ਨੂੰ ਅਹਿਸਾਨ ਜਤਾਉਣ ਆਇਆ ਕਿ ਤੈਨੂੰ ਮੈਂ ਸਵਾਸ ਦਿੰਨਾ?
ਇਹਨਾਂ ਨੂੰ ਰਿਜ਼ਕ ਦਿੰਨਾ ਏ, ਰਿਜ਼ਕ ਦੇ ਬਦਲੇ ਕਦੀ ਇਹਨਾਂ ਕੋ ਕੁਝ ਮੰਗਿਆ? ਇਹਨਾਂ ਨੂੰ ਬੁੱਧ ਦਿੰਨਾ ਏ, ਕੀ ਬੁੱਧ ਦੀ ਉਹ ਸੁਰਤ ਦੇ ਬਦਲੇ ਕੁਝ ਮੰਗਿਆ? ਤੂੰ ਵੀ ਇਹਨਾਂ ਨੂੰ ਇਦਾਂ ਹੀ ਜੀਵਨ ਦੀਆਂ ਖੇਡਾਂ ਦੱਸੀਂ। ਪਰ ਰੌਲਾ ਕੀ ਪਿਆ? ਡਰਿਆ ਪਿਤਾ ਏ, ਹੰਕਾਰੀ ਪਿਤਾ ਏ, ਕ੍ਰੋਧੀ ਵੀ ਪਿਤਾ ਏ, ਉਹ ਕੋਲ ਚੱਲਦਾ ਜਾਂਦਾ। ਕਈ ਵਾਰਾਂ ਇਹ ਬੇਨਤੀ ਕਰਦੇ, ਇੱਕ ਅਭਿਆਸ ਤੁਸੀਂ ਵੀ ਆਪਣੇ ਘਰਾਂ 'ਚੋਂ ਕਰਿਓ। ਸਾਡੇ ਘਰਾਂ ਦੇ ਵਿੱਚ ਕੁਝ ਬਾਤਾਂ ਜਿਹੜੀਆਂ ਉਹ ਵਿਗੜ ਗਈਆਂ। ਆਪ ਜੀ ਦੇ ਬੱਚੇ ਸਕੂਲੇ ਨਾ ਜਾਣ ਤੇ ਆਪ ਜੀ ਚੋਂ ਕਿੰਨੇ ਕਿੰਨੇ ਜਿਨ੍ਹਾਂ ਨੇ ਕੁੱਟਿਆ ਹੋਵੇ ਉਹਨਾਂ ਨੂੰ? ਹੱਥ ਖੜਾ ਕਰੋ ਹਾਂ। ਝਿੜਕਿਆ ਹੋਵੇ, ਰੁੱਸੇ ਹੋਵੋ, ਬੋਲੇ ਨਾ ਹੋਵੋ ਕਿੰਨੇ ਦਿਨ, ਜਾਂ ਕੁੱਟਿਆ ਹੋਵੇ ਵੀ ਤੂੰ ਸਕੂਲੇ ਨਹੀਂ ਜਾਂਦਾ, ਧੀ ਪੁੱਤ ਨਾ ਜਾਂਦਾ ਹੋਵੇ, ਕਿੰਨੇ ਕਿੰਨੇ? ਸਾਰੇ ਹੀ ਹੈ ਨਾ? ਹੱਥ ਨਹੀਂ ਪਰ ਖੜਾ ਕਰਨਾ।